ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ ਨਵੇਂ ਦਿਨ ਅਤੇ ਨਵੀਂ ਵੀਡੀਓ ਦੇ ਵਿੱਚ। ਇੱਧਰ ਵੀ ਪਾਣੀ ਆ ਗਿਆ ਜੀ, ਇੱਧਰ ਵੀ ਪਾਣੀ ਆ ਗਿਆ। ਹੋਰ ਦੱਸੋ, ਸਾਰੇ ਕਮੈਂਟ ਕਰ ਦਿਆ ਕਰੋ ਯਾਰ। ਆਪਣੇ ਪੰਜ ਸੌ ਸਬਸਕ੍ਰਾਈਬਰ ਹੋਣ ਵਾਲੇ ਆ, ਬਸ ਚਾਰ ਸੌ ਤੁਸੀਂ ਕਰਾ ਤੇ ਪੰਜ ਸੌ ਹੋ ਜਾਣਗੇ। ਇੱਧਰ ਛੱਡਤਾ ਪਾਣੀ। ਆਹ ਬਾਜਰੇ 'ਚ ਵੀ ਕਿਆਰਾ ਜਿਹੜਾ ਪੱਕ ਹੀ ਗਿਆ ਆਲਮੋਸਟ। ਹਾਂ, ਪੱਕ ਹੀ ਗਿਆ, ਪਰ ਇਹ ਬਰਾਈਟ ਪਤਾ ਨਹੀਂ ਕਿਹੜੀ ਆ, ਟਾਨਾ ਨਹੀਂ ਪੱਕਦਾ ਥੱਲੋਂ। ਉਹ ਹਰਾ ਹੀ ਖੜਾ ਦੇਖ ਸਕਦੇ ਹੋ ਤੁਸੀਂ। ਆਹ ਕੀ ਕਹਿੰਦੇ ਆ, ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਦੇਖ ਲਓ ਦੋਸਤੋ। ਆਹ ਹੁੰਦਾ, ਓਏ ਖੜ ਜਾ, ਆ ਪਿਆ ਆਪਣਾ ਬਾਜਰੇ ਦਾ ਸਿੱਟਾ ਯਾਰ। ਵਾਰੀ ਵਾਰੀ ਇੱਥੇ ਦੋ ਦਿਨ ਫੜਦੇ ਆ। ਆ ਜਾ ਉਸਤਾਦ, ਉਰੇ ਆ ਜਾ। ਆ ਦੇਖੋ, ਆ ਹੁੰਦਾ ਬਈ ਬਾਜਰੇ ਦਾ ਸਿੱਟਾ, ਜਿਹਤੇ ਗਾਣੇ ਵੀ ਬਣੇ ਆ ਬਾਜਰੇ ਦਾ ਸਿੱਟਾ, ਕਾਫੀ ਫਿਲਮਾਂ ਵੀ ਬਣੀਆਂ। ਇਸ ਤਰ੍ਹਾਂ ਹੁੰਦਾ ਯਾਰ, ਵਿੱਚੋਂ ਵਿੱਚ ਬੀਜ ਹੁੰਦੇ ਆ, ਪਤਾ ਨਹੀਂ ਕੀ ਸਿਸਟਮ ਹੁੰਦਾ, ਇਸ ਤਰ੍ਹਾਂ ਤਰੀਕੇ ਦਾ ਕੋਈ ਸਿਸਟਮ ਹੁੰਦਾ। ਇਹਨੂੰ ਕਹਿੰਦੇ ਆ ਬਾਜਰੇ ਦਾ ਸਿੱਟਾ। ਇਹਦੇ ਉੱਤੇ ਬਣ ਜਾਂਦਾ ਆ, ਇਹਨੂੰ ਸਿੱਟਾ ਕਹਿੰਦੇ ਆ ਬਸ, ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ। ਪਾਣੀ ਜਿਹੜਾ ਆਲਮੋਸਟ ਇਹਦੇ ਵਿੱਚ ਜਾਣ ਡਿਆ ਪਾਊ, ਆਪਾਂ ਵੀ ਵਿੱਚ ਦੀ ਹੋ ਕੇ ਦੇਖੀਏ ਕੀ ਮਾਹੌਲ ਆ। ਲਓ, ਬਾਹਰ ਤਾਂ ਨਹੀਂ ਕਿਸੇ ਨੂੰ ਪਤਾ ਲੱਗਦਾ, ਥੋੜ੍ਹਾ ਜਿਹਾ ਗਾਂਹ ਹੋ ਜੇ ਬੰਦਾ, ਇੱਥੇ ਬਹਿ ਜੇ, ਲੱਭਦਾ ਕੋਈ ਕੀ ਲਊਗਾ। ਕਾਫੀ ਹੋਇਆ ਪਿਆ ਬਾਜਰਾ। ਮੇਰੇ ਮੇਰੇ ਤੋਂ ਜ਼ਿਆਦਾ ਦੇਖੋ ਮੈਂ ਕਿੱਥੇ ਆ, ਤੁਸੀਂ ਮੈਨੂੰ ਚੈੱਕ ਕਰੋ। ਮੈਂ ਮੇਰੀ ਹਾਈਟ ਇੱਥੇ ਆਉਂਦੀ ਹੈ। ਦੇਖੋ ਬਾਜਰਾ ਮੇਰੇ ਨਾਲੋਂ ਕਿੰਨਾ ਵੱਡਾ, ਦੇਖ ਲਓ ਤੁਸੀਂ। ਇੱਥੇ ਮੇਰੀ ਹਾਈਟ ਆਉਂਦੀ ਹੈ ਤੇ ਬਾਜਰਾ ਤਾਂ ਵੀ ਮੇਰੇ ਤੋਂ ਕਿੱਡਾ ਵੱਡਾ। ਨਿਕਲਦੇ ਆ ਜੋ ਬਾਹਰ ਯਾਰ, ਪਾਣੀ ਲੱਗਿਆ। ਲਓ ਜੀ, ਬਾਜਰੇ ਦਾ ਸਿੱਟਾ ਤਾਂ ਦਿਖਾਤਾ, ਹੁਣ ਤੁਹਾਨੂੰ ਸਬਜ਼ੀ ਦੀ ਵੀ ਥੋੜ੍ਹਾ ਬਹੁਤ ਅਪਡੇਟ ਦੇ ਦਈਏ। ਸਬਜ਼ੀ ਦਾ ਵੀ ਕੀ ਹਾਲ ਆ, ਉਹ ਵੀ ਤੁਹਾਨੂੰ ਦਿਖਾਈ ਦਿੰਦੇ ਆ। ਲਾ ਉਹਦਾ ਇੱਕ ਤਾਂ ਵਾਈਡ ਐਂਗਲ ਰੱਖਣਾ ਪੈਂਦਾ। ਉਧਰ ਕੱਦੂ ਬਈ ਪੱਕ ਵਾਲੇ ਗਏ, ਦੇਖੋ ਇੱਕ ਆ ਪਿਆ ਪੱਕਾ, ਇੱਕ ਆ ਪਿਆ ਪੱਕ ਤਾਂ ਇੰਨੇ ਗਏ ਨਾ। ਜਿਹੜੀ ਸੜਕ ਤੇ ਵੱਲਾਂ ਲਾਈ ਸੀ, ਉੱਥੇ ਤਾਂ ਕੋਈ ਹੋਰ ਹੀ ਤੋੜ ਕੇ ਲੈ ਜਾਂਦਾ। ਇੱਥੇ ਕੱਲ੍ਹ ਹੀ ਤੋੜਿਆ ਚਾਰ ਪੰਜ ਕੱਦੂ ਜੇ, ਤੇ ਤੋਰੀਆ ਵੀ ਲੱਗਿਆ ਪਈਆ। ਪਾਣੀ ਦੇਖੋ ਯਾਰ ਕਿੰਨਾ ਸਾਫ਼ ਆ, ਦੇਖੋ ਪਾਣੀ ਦੇਖੋ ਕਿੰਨਾ ਸਾਫ਼ ਆ।
ਕੈਮਰੇ ਤੇ ਪਾਣੀ ਲੱਗ ਗਿਆ। ਝੋਨਾ ਵੀ ਖੈਰ ਜਿਹੜਾ ਮਹੀਨੇ ਖੈ ਝੋਨਾ ਵੀ ਬਾਈ ਜੀ ਮਹੀਨੇ ਕੁ ਤੱਕ ਆ ਜੂਗਾ ਤੇ ਉਹਦੀ ਵੀ ਤੁਹਾਨੂੰ ਵਾਢੀ ਦਿਖਾਵਾਂਗੇ। ਹੁਣ ਇਹਦੇ ਵਿੱਚ ਕੋਈ ਰੇਹ ਸਪਰੇਅ ਨਹੀਂ ਪੈਣੀ, ਬਸ ਪਾਣੀ ਲੱਗੀ ਜਾਂਦਾ। ਆ ਦੇਖੋ, ਹਾਂ ਹੁਣ ਮੇਰੇ ਹਿਸਾਬ ਕਾਲੇ ਹੋਣਗੇ, ਪਤਾ ਨਹੀਂ ਕੀ ਆ। ਹੁਣ ਬਸ ਬਣ ਜਾਣਗੇ ਇਸ ਤਰੀਕੇ ਨਾਲ, ਬਸ ਮਹੀਨਾ ਮਸਾਂ ਲੈਣਗੇ, ਮਹੀਨੇ ਦੇ ਅੰਦਰ ਸਾਰਾ ਜਿਹੜਾ ਝੋਨਾ ਤਿਆਰ ਹੋ ਜੂਗਾ ਲੋਕਾਂ ਦਾ। ਤੇ ਜਿਵੇਂ ਜਿਵੇਂ ਲੋਕਾਂ ਨੇ ਬੀਜਿਆ ਸੀ ਸਾਉਣ ਦਾ ਝੋਨਾ ਹੋਰ ਵਰਾਇਟੀ ਦੇ ਦਿਨ ਪਾ ਕੇ, ਉਸ ਤਰੀਕੇ ਨਾਲ ਹੁਣ ਵਾਢੀ ਵੀ ਉਸ ਤਰੀਕੇ ਨਾਲ ਹੋ ਜੂਗੀ। ਵਾਢੀ ਲਗਭਗ ਮਹੀਨੇ 'ਚ ਸਟਾਰਟ ਹੋ ਜੂਗੀ। ਨੀਰਾ ਵੱਢ ਲਿਆ, ਨੀਰਾ ਸਿੱਟ ਕੇ ਸਿੱਟ ਲਈ ਹੁਣ ਕਰਾਂ। ਨੀਰਾ ਸਿੱਟ ਲਿਆ ਬਈ ਰੇਹੜੀ ਜਿਹਦੇ ਇੱਥੋਂ। ਆ ਦੇਖੋ ਬਾਜਰੇ ਦਾ ਸਿੱਟਾ ਕਿਵੇਂ ਦਿਖਦਾ ਪਿਆ ਦੂਰ ਦੂਰ ਤੱਕ। ਤੇ ਇੱਧਰ ਆਹ ਕੁੱਪ ਤੂੜੀ ਦਾ ਤੇ ਕੁਛ ਤੂੜੀ ਚੱਕ ਕੇ ਲੈ ਗਏ ਸੀ। ਤੇ ਆਹ ਖਾਲ ਚੋਂ ਵੀ ਹਰੇ ਬਈ ਕੱਢੀ ਆ। ਐਵੇਂ ਥੋੜ੍ਹੀ ਨਾ ਦੁਨੀਆ ਨੂੰ ਤਾਂ ਕਹਿੰਦੀ ਹੈ ਕੰਮ ਬਹੁਤ ਕਰਨਾ ਪੈਂਦਾ। ਇੱਥੋਂ ਤੁਸੀਂ ਬਾਜਰੇ ਦਾ ਸਿੱਟਾ ਦੇਖ ਸਕਦੇ ਹੋ ਬਈ, ਆਹ ਸਿਰ ਤੱਕ ਸਿਰ ਤੁਰ ਤੋਂ ਤੁਰ ਤੱਕ ਲੱਗੇ ਹੀ ਪਿਆ। ਤੇ ਨੀਰਾ ਵੀ ਲਿਆ ਸਿੱਟ, ਬਸ ਇੱਕ ਬੰਦ ਰਹਿ ਗਈ ਸਿੱਟਣ ਵਾਲੀ, ਉਹ ਵੀ ਸਿੱਟ ਦਿੰਦੇ ਆ। ਤੇ ਇੱਧਰ ਆ ਵੀ ਕੱਢਤਾ ਖਾਲ 'ਚ ਤੇ ਹਨੇਰਾ ਵੀ ਹੋਣ ਵਾਲੀ ਆ ਬਸ। ਟਾਈਮ ਵੀ ਸਾਢੇ ਛੇ ਸੱਤ ਤਾਂ ਹੋਣ ਵਾਲਾ, ਹਾਂ ਸਾਢੇ ਛੇ ਦਾ ਤਾਂ ਹੋ ਗਿਆ।